ਵੀਡੀਓ ਜੋ ਵਾਇਰਲ ਹੋ ਰਹੀ ਹੈ, ਬਿਲਕੁਲ ਮੇਰੀ ਹੈ, ਸੱਚ ਹੈ। ਹਾਏ ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ, ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ। ਹਾਏ ਸੁਰਖ ਬੁੱਲ੍ਹਾਂ ਤੇ ਚੁੱਪ ਜਿਹੀ ਫੱਬਦੀ ਨਹੀਂ ਮੁਟਿਆਰਾਂ ਦੇ।
ਲੱਭ ਲਿਆ ਅਮਰੀਕ ਤੂਫ਼ਾਨ। ਅਮਰੀਕ ਤੂਫ਼ਾਨ ਕਈ ਸਾਲ ਪਹਿਲਾਂ ਅਚਾਨਕ ਹੋ ਗਿਆ ਸੀ ਲਾਪਤਾ। ਇੱਕ ਵਾਰ ਫੇਰ ਤੋਂ ਅਮਰੀਕ ਤੂਫ਼ਾਨ ਆਇਆ ਲੋਕਾਂ ਸਾਹਮਣੇ। ਆਖਰ ਕੀ ਹੈ ਵਾਇਰਲ ਹੋ ਰਹੀ ਵੀਡੀਓ ਦਾ ਵੱਡਾ ਸੱਚ? ਕਹਿੰਦੇ ਅਮਰੀਕ ਤੂਫ਼ਾਨ ਨਾਮ ਬਦਲ ਕੇ ਬਣ ਗਿਆ ਬਾਬਾ ਪਿੱਪਲ ਦਾਸ। ਕੀ ਸੱਚਮੁੱਚ ਇਹ ਬਾਬਾ ਹੀ ਹੈ ਅਮਰੀਕ ਤੂਫ਼ਾਨ ਜਾਂ ਫਿਰ ਹੋਰ ਹੈ ਕੋਈ ਵੱਡਾ ਸੱਚ? ਸੋਸ਼ਲ ਮੀਡੀਆ ਦੇ ਉੱਪਰ ਵਾਰ-ਵਾਰ ਹੁੰਦੀ ਰਹਿੰਦੀ ਹੈ ਵੀਡੀਓ ਵਾਇਰਲ। ਅੱਜ ਜਾਣੋ ਪੂਰਾ ਸੱਚ ਕਿ ਕੀ ਸੱਚਮੁੱਚ ਅਮਰੀਕ ਤੂਫ਼ਾਨ ਘਰ ਤੋਂ ਭੱਜ ਕੇ ਕਿਸੇ ਡੇਰੇ ਦੇ ਵਿੱਚ ਬੈਠ ਗਿਆ, ਬਾਬਾ ਬਣ ਗਿਆ, ਜਾਂ ਫਿਰ ਪਿਛਲਾ ਸੱਚ ਕੁਝ ਹੋਰ ਹੀ ਹੈ। ਮਿੱਤਰੋ, ਤੁਸੀਂ ਤਾਂ ਜਾਣਦੇ ਹੋ ਕਿ ਇੱਕ ਸਮਾਂ ਅਜਿਹਾ ਸੀ ਜਦੋਂ ਅਮਰੀਕ ਤੂਫ਼ਾਨ ਦਾ ਦੌਰ ਸੀ, ਉਦੋਂ ਦੁਗਾਣਿਆਂ ਦਾ ਦੌਰ ਸੀ। ਟਰੱਕਾਂ ਦੇ ਵਿੱਚ, ਟਰੈਕਟਰਾਂ ਦੇ ਉੱਪਰ ਅਮਰੀਕ ਤੂਫ਼ਾਨ ਦੇ ਗੀਤ ਵੱਜਿਆ ਕਰਦੇ ਸੀ। ਅਮਰੀਕ ਤੂਫ਼ਾਨ ਦੀ ਕੈਸਟ ਰਾਤੋਂ ਰਾਤ ਲੱਖਾਂ ਦੇ ਵਿੱਚ ਵਿਕ ਜਾਇਆ ਕਰਦੀ ਸੀ। ਕਹਿੰਦੇ ਨੇ ਕੰਪਨੀਆਂ ਵਾਲਿਆਂ ਨੇ ਮੋਟੇ ਪੈਸੇ ਅਮਰੀਕ ਤੂਫ਼ਾਨ ਤੋਂ ਕਮਾਏ, ਅਮਰੀਕ ਤੂਫ਼ਾਨ ਤੋਂ ਕਮਾਏ ਵੀ ਅਤੇ ਅਮਰੀਕ ਤੂਫ਼ਾਨ ਨੂੰ ਵੀ ਪੈਸੇ ਦਿੱਤੇ। ਖੈਰ, ਜਦੋਂ ਬੰਦਾ ਉੱਪਰ ਜਾਂਦਾ ਹੈ, ਟੌਪ ਤੇ ਜਾਂਦਾ ਹੈ, ਤਾਂ ਕਦੇ ਨਾ ਕਦੇ ਬੰਦਾ ਨੀਚੇ ਵੀ ਆਉਂਦਾ ਹੈ। ਕਈ ਵਾਰ ਉਸ ਕੋਲ ਜਿਹੜਾ ਮਸਾਲਾ ਲੋਕ ਪਸੰਦ ਕਰਦੇ ਨੇ ਉਹ ਘਟ ਜਾਂਦਾ ਹੈ, ਜਾਂ ਫਿਰ ਕਈ ਵਾਰ ਬੰਦੇ ਨੂੰ ਆਪਦੀਆਂ ਗਲਤੀਆਂ ਲੈ ਬੈਠਦੀਆਂ ਨੇ। ਅਮਰੀਕ ਤੂਫ਼ਾਨ ਦਾ ਵੀ ਜਦੋਂ ਨਾਮ ਉੱਚਾ ਸੀ, ਉਸ ਤੋਂ ਬਾਅਦ ਅਮਰੀਕ ਤੂਫ਼ਾਨ ਨੇ ਕਹਿੰਦੇ ਨੇ ਕਿ ਕੁਝ ਗਲਤੀਆਂ ਵੀ ਕੀਤੀਆਂ, ਜਿਸ ਤੋਂ ਬਾਅਦ ਨਾਮ ਵੀ ਉਹਨਾਂ ਦਾ ਹੌਲੀ-ਹੌਲੀ ਥੋੜ੍ਹਾ ਜਿਹਾ ਨੀਚੇ ਵੱਲ ਆਉਣ ਲੱਗਾ ਸੀ। ਪਰ ਉਤਾਰ ਚੜ੍ਹਾਵ ਗਾਇਕੀ ਦੇ ਖੇਤਰ ਵਿੱਚ ਚੱਲਦਾ ਰਹਿੰਦਾ ਹੈ। ਖੈਰ, ਇੱਕ ਦਿਨ ਅਜਿਹਾ ਆਇਆ ਜਦੋਂ ਅਮਰੀਕ ਤੂਫ਼ਾਨ ਲਾਪਤਾ ਹੋ ਗਿਆ, ਕਿਸੇ ਨੂੰ ਵੀ ਬਿਨਾਂ ਕੁਝ ਦੱਸੇ। ਅੱਡੋ ਅੱਡ ਲੋਕ ਬਹੁਤ ਗੱਲਾਂ ਦੱਸਦੇ ਨੇ, ਕਿਸੇ ਦਾ ਕੁਝ ਕਹਿਣਾ ਗਾਇਬ ਹੋਣ ਦੇ ਪਿੱਛੇ, ਕਿਸੇ ਦਾ ਕੁਝ। ਸੱਚ ਕੀ ਹੈ, ਜਾਂ ਤਾਂ ਅਮਰੀਕ ਤੂਫ਼ਾਨ ਜਾਣਦਾ ਅਗਰ ਉਹ ਹਲੇ ਹੈਗਾ, ਜਾਂ ਫਿਰ ਜਾਣਦੇ ਨੇ ਉਸ ਦੇ ਘਰ ਵਾਲੇ। ਪਰ ਹੁਣ ਇੱਕ ਰੌਲਾ ਪਿਆ ਹੋਇਆ ਹੈ ਕਿ ਜਿਹੜਾ ਅਮਰੀਕ ਤੂਫ਼ਾਨ ਹੈ ਉਹ ਬਾਬਾ ਪਿੱਪਲ ਦਾਸ ਬਣ ਗਿਆ ਅਤੇ ਅਮਰੀਕ ਤੂਫ਼ਾਨ ਤੇ ਕਹਿੰਦੇ ਨੇ ਕਿ ਕੋਈ ਕੇਸ ਵਗੈਰਾ ਪੈ ਗਿਆ ਸੀ, ਜਿਸ ਤੋਂ ਬਾਅਦ ਉਸਨੇ ਆਪਣਾ ਨਾਮ ਬਦਲਿਆ ਅਤੇ ਉਹ ਬਾਬਾ ਬਣ ਕੇ ਰਹਿਣ ਲੱਗਿਆ। ਅਸੀਂ ਨੇ ਇਹ ਬਾਬਾ ਵੀ ਲੱਭਿਆ ਜਿਸ ਨੂੰ ਬਾਬਾ ਪਿੱਪਲ ਦਾਸ ਕਿਹਾ ਜਾਂਦਾ ਹੈ, ਇਸ ਕੋਲੇ ਗਏ ਵੀ। ਇਹ ਪਹਿਲਾਂ ਤਾਂ ਗੱਲ ਨਹੀਂ ਬਾਬਾ ਜੀ ਕਰਨਾ ਚਾਹੁੰਦੇ ਸੀ, ਕਹਿੰਦੇ ਭਾਈ ਮੈਂ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਦਾ, ਮੈਂ ਮੀਡੀਆ ਤੋਂ ਦੂਰੀ ਬਣਾ ਕੇ ਰੱਖਦਾ। ਪਰ ਫਿਰ ਸਾਡੇ ਵਾਰ-ਵਾਰ ਕਹਿਣ ਤੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਕਰੀ ਅਤੇ ਦੱਸਿਆ ਕਿ ਕੀ ਉਹ ਅਮਰੀਕ ਤੂਫ਼ਾਨ ਨੇ ਜਾਂ ਫਿਰ ਨਹੀਂ। ਵੀਡੀਓ ਤੁਸੀਂ ਦੇਖ ਸਕਦੇ ਹੋ।
ਜੀ ਨਹੀਂ, ਮੈਂ ਬਿਲਕੁਲ ਅਮਰੀਕ ਤੂਫ਼ਾਨ ਨਹੀਂ ਹਾਂ। ਮੇਰਾ ਪਿੰਡ ਪੈਂਦ ਹੈ ਪਾਤੜਾਂ ਦੇ ਨਾਲ, ਜ਼ਿਲ੍ਹਾ ਪਟਿਆਲਾ ਹੈ। ਪਿਛੋਕਾ ਸਾਡਾ ਬੱਲਰਿਆਂ ਦਾ ਹੈ, ਲੇਲ ਬੱਲਰਾ।
ਅਮਰੀਕ ਤੂਫ਼ਾਨ ਦਾ ਪਿੰਡ ਸਤਰਾਣੇ ਦੇ ਨਾਲ ਪਰਲੇ ਪਾਸੇ ਭਾਖੜਾ ਤੋਂ ਪਰਲੇ ਬੰਨੇ ਬਕਰਾਹਾ ਪਿੰਡ ਹੈ ਜੀ ਉਹਨਾਂ ਦਾ।
ਅੱਛਾ ਜੀ।
ਮੈਂ ਅਮਰੀਕ ਤੂਫ਼ਾਨ ਨੂੰ 92 93 ਤੋਂ ਜਾਣਦਾ ਜੀ।
ਠੀਕ ਹੈ ਜੀ।
ਉਹਦੇ ਪਰਿਵਾਰ ਨਾਲ ਵੀ ਮੇਰੇ ਰਿਲੇਸ਼ਨ ਰਹੇ ਹੈ ਜੀ।
ਹਾਂਜੀ।
ਪਰ ਲੇਕਿਨ ਮੈਂ ਬਚਪਨ ਤੋਂ ਸਾਧੂ ਹਾਂ।
ਠੀਕ ਹੈ ਜੀ।
ਮੈਂ ਜਦੋਂ ਤੋਂ ਮੈਂ ਬਾਬਾ ਅਮਰਦਾਸ ਧੂਣੀ ਦਾਸ ਸਫੀਪੁਰ ਸਮੂਰਾ, ਮੇਰੇ ਬਾਬਾ ਗੁਰੂ ਬੁੱਧਦਾਸ ਤੇ ਮੇਰੇ ਹਰਦੇਵ ਦਾਸ, ਮੈਂ ਮਹਾਪੁਰਸ਼ ਸੰਤ ਬਾਬਾ ਬੁੱਧਦਾਸ ਤੇ ਧੂਣੀ ਦਾਸ ਦਾ ਪੋਤਾ ਚੇਲਾ ਜੀ।
ਠੀਕ ਹੈ ਜੀ।
ਕਾਲੀ ਕੰਬਲੀ ਵਾਲੀ ਗੱਦੀ ਹੈ ਸਾਡੀ। ਕਿ ਮੈਂ ਮੇਰੇ ਪੈਂਦ ਪਿੰਡ ਦੇ ਵਿੱਚੋਂ ਕੱਲਾ ਹੀ ਸਾਧੂ ਹਾਂ, ਚਾਹੇ ਮੇਰੇ ਪਿੰਡ 'ਚ ਜਾ ਕੇ ਲੋਕ ਪਤਾ ਕਰ ਸਕਦੇ ਨੇ।
ਠੀਕ ਹੈ ਜੀ।
ਜੋ ਗਾਇਆ ਵੀਡੀਓ ਜੋ ਵਾਇਰਲ ਹੋ ਰਹੀ ਹੈ ਬਿਲਕੁਲ ਮੇਰੀ ਹੈ, ਸੱਚ ਹੈ, ਕਿਉਂਕਿ ਮੈਂ ਵੀ ਬਚਪਨ ਤੋਂ ਗਾਉਣ ਦਾ ਸ਼ੌਂਕ ਰੱਖਦਾ ਸੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਮੈਂ ਬਚਪਨ ਤੋਂ ਗਾਉਣ ਦਾ ਸ਼ੌਂਕ ਰੱਖਦਾ ਸੀ। ਘਰ ਦੇ ਵਿੱਚ ਗਰੀਬੀ ਦੇ ਕਾਰਨ ਜਾਂ ਕੋਈ ਸਾਧੂ ਵਾਲੀ ਲਾਈਨ ਦੇ ਕਾਰਨ, ਜਿਵੇਂ ਕਿ ਮੈਂ ਬਚਪਨ ਤੋਂ ਸਾਧੂ ਲਾਈਨ ਦੇ ਵਿੱਚ ਆ, ਮੈਂ ਇਸ ਚੱਕਰਾਂ ਦੇ ਵਿੱਚ ਨਹੀਂ ਪਿਆ।
ਹਾਂਜੀ। ਹਾਂਜੀ। ਅੱਛਾ ਜੀ।
ਕਿਉਂਕਿ ਲੋਕਾਂ ਦਾ ਤਾਂ ਦੇਖੋ ਕਿਸੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਕੋਈ ਕਿਸੇ ਬਾਰੇ ਕੁਝ ਕਹਿ ਦਿੰਦਾ, ਕੋਈ ਕੁਝ।
ਬਿਲਕੁਲ।
ਮੈਂ ਅਮਰੀਕ ਤੂਫ਼ਾਨ ਦੇ ਪ੍ਰਤੀ ਲੋਕਾਂ ਦੀ ਗੱਲ ਕਰਾਈ ਹੈ। ਉਸ ਬੀਬੀ ਜੋ ਤੂਫ਼ਾਨ ਸਾਹਿਬ ਨਾਲ ਗਾਉਂਦੀ ਸੀ ਗੁੱਡੀ ਹਰਜੀਤ ਮੱਟੂ, ਮੈਂ ਉਹਨਾਂ ਨੂੰ ਵੀ ਇੱਕ ਦੋ ਵਾਰੀ ਫੋਨ ਤੇ ਕਿਹਾ ਵੀ ਬੀਬਾ ਤੁਸੀਂ ਮੀਡੀਆ ਦੇ ਸਾਹਮਣੇ ਆ ਕੇ ਗੱਲ ਸਪਸ਼ਟ ਕਰੋ।
ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਭਰਾ ਜੀਤ ਨੇ ਤੇ ਕੁਲਦੀਪ ਨੇ ਤੇ ਉਹਨਾਂ ਦੇ ਭਤੀਜਾ ਨੇ 6 ਮਹੀਨੇ ਪਹਿਲਾਂ ਸਿਆਲ ਦੇ ਵਿੱਚ ਇੰਟਰਵਿਊ ਦਿੱਤਾ ਸੀ ਮੇਰੇ ਬਾਰੇ ਵੀ। ਉਹਨਾਂ ਬੋਲਿਆ ਸੀ ਵੀ ਪਿੱਪਲਦਾਸ ਬਾਬਾ ਜੀ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹਨਾਂ ਦਾ ਪਿੰਡ ਪੈਂਦ ਹੈ, ਉਹ ਅਮਰੀਕ ਤੂਫ਼ਾਨ ਨਹੀਂ ਹਨ। ਪਰ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਜੀ।
ਨਹੀਂ ਮੰਨਦੇ ਬਿਲਕੁਲ।
ਮੈਂ ਸਪਨ ਦੇ ਰਿਹਾ ਜੀ, ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਮਾਈ ਭਾਈ ਭੈਣ ਕਿਸੇ ਵੀ ਸਰੋਤੇ ਨੂੰ ਜਾਂ ਕਿਸੇ ਕਲਾਕਾਰ ਨੂੰ ਮੇਰੇ ਉੱਤੇ ਸ਼ੱਕ ਹੈ ਤਾਂ ਮੈਨੂੰ ਆ ਕੇ ਮਿਲ ਸਕਦੇ ਨੇ, ਮੇਰਾ ਨੰਬਰ ਲੈ ਲੈਣ।
ਹਾਂਜੀ।
ਮੈਂ ਆਪਦਾ ਨੰਬਰ ਆ ਭਾਈ ਗੁਰਮੁਖ ਸਿੰਘ ਨੂੰ ਦੇਊਂਗਾ, ਇਹ ਉੱਤੇ ਪਾ ਦੇਣਗੇ ਸਕਰੀਨ ਦੇ ਤੇ।
ਠੀਕ ਹੈ ਜੀ।
ਮਤਲਬ ਮੈਂ ਅਮਰੀਕ ਤੂਫ਼ਾਨ ਨਹੀਂ ਹਾਂ ਜੀ।
ਫਿਰ ਬਾਬਾ ਜੀ ਕਿਹੜੀ ਵੀਡੀਓ ਹੈ ਉਸ ਦੇ ਵਿੱਚ ਪੁਰਾਣੀ ਫੋਟੋ ਅਮਰੀਕ ਤੂਫ਼ਾਨ ਦੀ ਲਾ ਕੇ ਲਿਖਿਆ ਕਿਉਂ ਗਿਆ?
ਹਾਂ ਹਾਂਜੀ,
ਕੀ ਸ਼ਰਾਰਤ ਕਰੀ ਹੈ ਕਿਸੇ ਨੇ?
ਇਹ ਸ਼ਰਾਰਤ ਕਰੀ ਹੈ ਜੀ ਕਿਸੇ ਸ਼ਰਾਰਤੀ ਅੰਸ਼ ਨੇ। ਜਦੋਂ ਆਪਾਂ ਨੂੰ ਉਹਦੇ ਬਾਰੇ ਕੋਈ ਖਾਸ ਜਾਣੀ ਕਿ ਪ੍ਰੋਪਰ ਪਤਾ ਲੱਗ, ਮੈਂ ਉਹ ਤੇ ਕਾਨੂੰਨੀ ਕਾਰਵਾਈ ਕਰੂੰ, ਬਿਲਕੁਲ ਕਰੂੰਗਾ ਜੀ।
ਹਾਂਜੀ। ਕਾਨੂੰਨੀ ਕਾਰਵਾਈ ਕਰਾਂ। ਤੇ ਵੀ ਕਿਹੜੇ ਅਮਰੀਕ ਤੂਫ਼ਾਨ ਦੇ ਬ੍ਰਦਰ ਆਏ ਤੁਹਾਡੇ ਕੋਲੇ ਮਿਲਣ?
ਜੀ ਅਜੀਤ ਸਿੰਘ, ਕੁਲਦੀਪ ਸਿੰਘ,
ਤੇ ਅਜੀਤ ਸਿੰਘ, ਠੀਕ ਹੈ ਜੀ। ਤੇ ਉਹਨਾਂ ਨੇ ਆ ਕੇ ਕੀ ਗੱਲਬਾਤ ਕਰੀ ਬਾਬਾ ਜੀ ਤੁਹਾਡੇ ਨਾਲ?
ਉਹਨਾਂ ਨੇ ਆ ਕੇ ਮੈਨੂੰ ਇਹੀ ਪੁੱਛਿਆ ਜੀ ਵੀ ਸਾਨੂੰ ਸਧਾਰਨਪੁਰ ਸਾਡੇ ਦੇ ਨਾਲ, ਬਕਰਾਹੇ ਦੇ ਨਾਲ ਸਧਾਰਨਪੁਰ ਪਿੰਡ ਹੈ, ਇੱਕੋ ਅੱਡਾ ਪੈਂਦਾ ਦੋਨੋਂ ਪਿੰਡਾਂ ਦਾ।
ਹਾਂਜੀ। ਠੀਕ ਹੈ ਬਾਬਾ ਜੀ।
ਉਹਨਾਂ ਨੇ ਆ ਕੇ ਮੈਨੂੰ ਇਹੀ ਕਿਹਾ ਵੀ ਬਾਬਾ ਜੀ ਸਾਨੂੰ ਕਿਸੇ ਨੇ ਚੱਕਰ ਚ ਪਾਇਆ ਵੀ ਤੁਹਾਡਾ ਭਰਾ ਨਾਂ ਬਦਲ ਕੇ ਪਿੱਪਲਦਾਸ ਬਣ ਕੇ ਆਂਡਿਆਂ ਵਾਲੀ ਰਹਿ ਰਿਹਾ ਹੈ, ਵੀ ਤੁਸੀਂ ਉਹਨੂੰ ਛੇੜਿਓ, ਜਾ ਕੇ ਉਹਨੂੰ ਮਿਲੋ।
ਹਾਂਜੀ। ਅੱਛਾ ਜੀ। ਹਾਂਜੀ।
ਜਦੋਂ ਉਹ ਪਰਿਵਾਰ ਆਇਆ ਮੈਂ ਸੁੱਤਾ ਪਿਆ ਸੀ।
ਅੱਛਾ ਜੀ।
ਜਦੋਂ ਆ ਕੇ ਬੈਠੇ ਤਾਂ ਮੈਂ ਉੱਠ ਕੇ ਮੈਂ ਦੇਖਿਆ ਵੀ ਇਹ ਬੰਦੇ ਤਾਂ ਮੇਰੇ ਜਾਣ ਪਛਾਣ ਦੇ ਨੇ, ਮੈਂ ਜਾਣਦਾ ਸੀ ਉਹਨਾਂ ਨੂੰ।
ਹਾਂਜੀ।
ਮੈਂ ਕਿਹਾ ਵੀ ਤੁਸੀਂ ਕਹਿੰਦੇ ਜੀ ਸਾਨੂੰ ਕਿਸੇ ਨੇ ਚੱਕਰਾਂ 'ਚ ਪਾਤਾ ਵੀ ਅਮਰੀਕ ਤੂਫ਼ਾਨ ਜੀ ਆਂਡਿਆਂ ਵਾਲੀ ਰਹਿ ਰਹੇ ਨੇ।
ਅੱਛਾ ਜੀ। ਉਹਨਾਂ ਨੇ ਤੁਹਾਡਾ ਫੇਸ ਦੇਖਿਆ, ਪਹਿਚਾਣ ਗਏ ਹੋਣਗੇ ਉਹ ਤਾਂ?
ਹਾਂਜੀ ਹਾਂਜੀ, ਮੈਨੂੰ ਅਜੀਤ ਪੁਰਾਣਾ ਜਾਣਦਾ ਜੀ, ਕਿਉਂਕਿ ਉਹ ਪਾਠੀ ਰਹੇ, ਗੁਰੂ ਘਰ ਦੇ ਵਿੱਚ ਪਾਠੀ ਰਹੇ ਨੇ।
ਅੱਛਾ, ਪਹਿਲਾਂ ਜਾਣਦੇ।
ਅਮਰੀਕ ਤੂਫ਼ਾਨ ਵੀ ਕੀਰਤਨ ਕਰਦਾ ਹੁੰਦਾ ਸੀ।
ਕਹਿੰਦੇ ਬਾਬਾ ਜੀ ਦੀ ਜਿਹੜੀ ਆਵਾਜ਼ ਹੈ ਅਮਰੀਕ ਤੂਫ਼ਾਨ ਨਾਲ ਮਿਲਦੀ ਬਹੁਤ ਹੈ।
ਬਿਲਕੁਲ ਮਿਲਦੀ ਹੈ
ਗਾਣਾ ਕਿਹੜਾ ਸੀ ਵਾਇਰਲ ਹੋਇਆ ਸੋਸ਼ਲ ਮੀਡੀਆ ਦੇ ਉੱਪਰ?
ਆਵਾਜ਼ ਮੇਰੀ, ਬਿਲਕੁਲ ਮਿਲਦੀ ਹੈ।
ਹਾਂਜੀ।
ਉਹ ਗਾਣੇ ਦੋ ਬੋਲ ਮੈਂ ਤੁਹਾਨੂੰ ਉਹੀ ਸੁਣਾ ਦੇਣਾ, ਹੋਰ ਤਾਂ ਮੇਰੇ ਕੋਲ
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਅਮਰੀਕ ਤੂਫ਼ਾਨ ਦਾ ਗਾਣਾ ਸੀ, ਇੱਕ ਸੈਡ Song ਗਾਣਾ ਸੀ।
ਠੀਕ ਹੈ ਜੀ।
ਮੈਂ ਦਿਮਾਗ 'ਚ ਵੈਸੇ ਹੀ ਹੈ, ਕਿਉਂਕਿ ਮੈਂ ਵੀ ਲਿਖਣ ਦਾ ਤੇ ਗਾਉਣ ਦਾ ਸ਼ੌਕ ਰੱਖਦਾ।
ਠੀਕ ਹੈ ਬਾਬਾ ਜੀ।
ਮੈਂ ਵੀ ਗਾਇਆ ਹੈ ਤੇ ਮੇਰਾ ਮਤਲਬ ਨਹੀਂ ਕਾਮਯਾਬ ਹੋਇਆ, ਮੈਂ ਆਪਣਾ ਸਾਧ ਲੈਣ 'ਚ ਠੀਕ ਹਾਂ, ਹੈਨਾ?
ਸਾਧ ਲੈਣ 'ਚ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਗਾਣੇ ਦੇ ਬੋਲ ਸੀ, ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ, ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ, ਹਾਏ ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ।
ਤਾਂ ਮਿੱਤਰੋ, ਤੁਸੀਂ ਨੇ ਵੀਡੀਓ ਦੇਖੀ, ਹੁਣ ਫੈਸਲਾ ਤੁਸੀਂ ਨੇ ਕਰਨਾ ਹੈ ਕਿ ਇਹੀ ਬਾਬਾ ਪਿੱਪਲ ਦਾਸ ਹੈ ਸੱਚਮੁੱਚ ਜਾਂ ਫਿਰ ਇਹ ਅਮਰੀਕ ਤੂਫ਼ਾਨ ਹੈ, ਕਿਉਂਕਿ ਬਾਬੇ ਨੇ ਸਾਰੀ ਗੱਲਬਾਤ ਦੱਸੀ। ਅਸੀਂ ਨੇ ਇਸ ਬਾਬੇ ਦੀ ਇੱਕ ਪੂਰੀ ਵੀਡੀਓ ਹੋਰ ਵੀ ਆਪਣੇ ਚੈਨਲ ਦੇ ਉੱਪਰ ਅਪਲੋਡ ਕਰੀ ਹੋਈ ਹੈ। Jatt Babe Television ਦੇ ਉੱਪਰ ਜਾ ਕੇ ਤੁਸੀਂ ਇਸੇ ਚੈਨਲ ਤੇ ਵੀਡੀਓ ਵੀ ਦੇਖ ਸਕਦੇ ਹੋ। ਤਾਂ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ, ਤੁਹਾਨੂੰ ਕੀ ਲੱਗਦਾ ਹੈ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਅਤੇ ਨਾਲ ਹੀ ਅਗਰ ਤੁਸੀਂ ਵੀਡੀਓ ਦੇਖ ਰਹੇ ਹੋ Jatt Babe television YouTube channel ਦੇ ਉੱਪਰ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।